ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਦੇ ਪਿੰਡ ਗੁਰੂਸਰ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਵਿੱਚ ਖੜਾ ਜੀ। ਅੱਜ ਸਾਡੇ ਨੌਜਵਾਨ ਭਰਾ ਨੇ ਜੋ ਮੇਰੇ ਨਾਲ ਖੜੇ ਨੇ, ਇਹ ਸਾਡੇ ਪਿੰਡ ਦੇ ਗੁਰੂਸਰ ਦੇ ਢਾਣੀ 'ਚ ਰਹਿੰਦੇ ਆ ਜੀ। ਇਹ ਇਹਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹਨਾਂ ਨੇ ਇੱਕ ਡਿਸਪੋਜ਼ਲ ਦੀ ਫੈਕਟਰੀ ਲਾਈ ਆ, ਫੈਕਟਰੀ ਵੀ ਕਹਿ ਸਕਦੇ ਆ, ਮਸ਼ੀਨ ਲਿਆਂਦੀ ਆ। ਇਹਦੇ ਨਾਲ ਕੀ ਹੁੰਦਾ ਵੀ ਕਈ ਇੱਥੇ ਕੋਈ ਚਾਰ ਪੰਜ ਬੰਦਿਆਂ ਨੂੰ ਰੁਜ਼ਗਾਰ ਵੀ ਮਿਲੂਗਾ। ਇਹਨਾਂ ਨੇ ਇਹ ਕੰਮ ਕੀਤਾ, ਚਾਰ ਪੰਜ ਬੰਦਿਆਂ ਨੂੰ ਰੁਜ਼ਗਾਰ ਵੀ ਦੇਣਗੇ। ਨਾਲੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਤੁਹਾਨੂੰ ਇਹ ਆਈਡੀਆ ਕਿਵੇਂ ਆਇਆ।
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਰਤਿੰਦਰ ਸਿੰਘ।
ਠੀਕ ਹੈ ਜੀ।
ਇਹ ਆਈਡੀਆ ਬਾਈ ਜੀ ਆਪਾਂ ਨੂੰ, ਮੈਂ ਦਿੱਲੀ ਪੜ੍ਹਦਾ ਹੁੰਦਾ ਸੀਗਾ ਤਾਂ ਉਦੋਂ ਪਲਾਸਟਿਕ ਬੈਨ ਹੋ ਗਈ ਸੀਗੀ ਦੋ ਹਜ਼ਾਰ ਬਾਈ ਚ, ਤਾਂ ਉਸ ਤੋਂ ਬਾਅਦ ਹੀ ਇਹ ਸਾਨੂੰ ਆਈਡੀਆ ਆਇਆ ਕਿ ਹੁਣ ਪਲਾਸਟਿਕ ਬੈਨ ਹੋ ਗਈ ਤੇ ਆਪਾਂ ਵਾਤਾਵਰਨ ਨਾਲ ਵੀ ਮਦਦ ਕਰ ਸਕਦੇ ਹਾਂ, ਤਾਂ ਕਰਕੇ ਅਸੀਂ ਇਹ ਪੇਪਰ ਦਾ ਕੰਮ ਕੀਤਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹਣਾ, ਤੁਸੀਂ ਇਹ ਗੱਤਾ ਲਿਆਂਦਾ, ਚੱਲ ਤੁਸੀਂ ਮਸ਼ੀਨ ਤਾਂ ਕਿਤੇ YouTube ਤੇ ਵੀ ਦੇਖ ਸਕਦੇ ਹੋ, ਆਮ ਇਹ ਵੀਡੀਓ ਆ ਜਾਂਦੀ ਆ।
ਹਾਂਜੀ। ਹਾਂਜੀ। ਹੂੰ
ਇਹ ਗੱਤੇ ਦਾ ਤੁਸੀਂ ਲੈਣ ਦਾ ਆਈਡੀਆ ਵੀ ਕਿਵੇਂ, ਮੈਂ ਕਿੱਥੋਂ ਲਵਾਂ, ਐ ਕਿਵੇਂ ਸੰਘਰਸ਼ ਕੀਤਾ ਤੁਸੀਂ?
ਇਹ ਤਾਂ ਜਿਹੜੇ ਬਾਈ ਰਾਹ 'ਚ ਤੁਸੀਂ ਵੜ ਜਾਂਦੇ ਹੋ, ਮੁੜ ਕੇ ਹੌਲੀ ਹੌਲੀ ਰਾਹ ਖੁੱਲ੍ਹਦੇ ਹੀ ਜਾਂਦੇ ਆ।
ਠੀਕ ਹੈ ਜੀ।
ਜਿਵੇਂ ਜਿਵੇਂ ਹਨਾ ਆਪਾਂ ਨੂੰ ਬੰਦੇ ਮਿਲਦੇ ਜਾਂਦੇ ਆ, ਜਿਵੇਂ ਦਿੱਲੀ ਗਏ ਉੱਥੇ ਮਸ਼ੀਨ ਵਾਲੇ ਮਿਲੇ, ਫਿਰ ਹੋਰ ਇੱਥੇ ਦੋ ਤਿੰਨ ਜਿਨ੍ਹਾਂ ਦੇ ਪ੍ਰੋਜੈਕਟ ਲੱਗੇ ਸੀ ਉਹ ਵਿਜ਼ਿਟ ਕੀਤੇ, ਉਹਨਾਂ ਤੋਂ ਜਾਣਕਾਰੀ ਮਿਲੀ, ਤਾਂ ਫਿਰ ਇਹ ਆਪਾਂ ਸਾਰਾ ਦੋ ਤਿੰਨ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਇਹ ਪ੍ਰੋਜੈਕਟ ਸ਼ੁਰੂ ਕੀਤਾ।
ਹਾਂਜੀ ਹਾਂਜੀ। ਤੁਸੀਂ ਜ਼ਿਮੀਂਦਾਰ ਭਰਾ, ਖੇਤੀਬਾੜੀ ਨਾਲ ਤੁਸੀਂ ਕੰਮ ਸੀ, ਤੁਸੀਂ ਨਾਲ ਆਪਦਾ ਬਿਜ਼ਨਸ ਵੀ ਕੀਤਾ।
ਹਾਂਜੀ। ਹੂੰ ਹਾਂਜੀ।
ਇਹ ਤੁਸੀਂ ਹੋਲਸੇਲ ਪੱਧਰ ਤੇ ਹੀ ਕਰਨਾ?
ਇਹ ਮੈਨੂਫੈਕਚਰਿੰਗ ਦਾ ਕੰਮ ਹੈ ਜੀ, ਫਿਰ ਇਹਦਾ ਹੋਲਸੇਲ ਪੱਧਰ ਤੇ ਹੋਊਗਾ। ਵੱਡੇ ਹੋਲਸੇਲਾਂ ਨਾਲ ਆਪਾਂ ਕੰਟੈਕਟ ਕਰ ਸਕਦੇ ਹਾਂ, ਜਾਂ ਕੋਈ ਊਂ ਵੀ ਕੋਈ ਲੈਣਾ ਚਾਹਵੇ ਆਪਣੇ ਤੋਂ ਤਾਂ ਫੈਕਟਰੀ ਵਿਜ਼ਿਟ ਕਰਕੇ ਸਮਾਨ ਲੈ ਸਕਦਾ।
ਬਈ ਕੋਈ ਵੀ ਦੁਕਾਨਦਾਰ, ਜਿਵੇਂ ਆਪਣਾ ਕੋਈ ਕਾਲਾ ਸੇਠ ਹੋਇਆ, ਮੰਨਾ ਸੇਠ ਹੋਇਆ, ਇਹ ਕੀ ਵਿਆਹਾਂ ਸ਼ਾਦੀਆਂ 'ਚ ਭਾਈ ਡਿਸਪੋਜ਼ਲ ਵੇਚਦੇ ਆ, ਇਹਨਾਂ ਨੂੰ ਲੋੜ ਹੁੰਦੀ ਹੈ ਭਾਈ ਡਿਸਪੋਜ਼ਲਾਂ ਦੀ।
ਹਾਂ, ਕੋਈ ਵੀ। ਹਾਂਜੀ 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 ਡਿਸਪੋਜ਼ਲ ਦੇ
ਉਹਨਾਂ ਨੂੰ ਵੀ ਆਪਾਂ ਕਹਿਣਾ ਚਾਹੁੰਦੇ ਆ ਦੁਕਾਨਦਾਰਾਂ ਨੂੰ ਬਈ ਜੇ ਤੁਸੀਂ ਡਿਸਪੋਜ਼ਲ ਲੈਣਾ ਹੋਵੇ ਸਾਡੇ ਕੋਲੇ ਬਈ ਆਹ ਤਿੰਨੇ ਸਾਈਜ਼ ਦੇਖੋ, ਹੋਰ ਵੀ ਵਾਧੂ ਸਾਈਜ਼ ਬਈ, ਜਿਹੜਾ ਮਰਜ਼ੀ ਤੁਸੀਂ ਆ ਕੇ ਕਹਿ ਦਿਓ ਭਾਈ ਸਾਨੂੰ ਆਹ ਸਾਈਜ਼ ਚਾਹੀਦਾ।
ਹੋਰ ਵੀ ਵਾਧੂ ਸਾਈਜ਼ ਬਣ ਜਾਣਗੇ ਬਾਈ ਦੇ।
ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਚਾਹਣਾ, ਪੂਰੀ ਸੰਗਤ ਸੁਣ ਰਹੀ ਹੈ ਜਿਹੜੀ, ਸਾਡੇ ਕੋਲੇ ਗੱਤੇ ਦੀ ਕੁਆਲਿਟੀ ਇੱਕ ਨੰਬਰ ਹੋਊਗੀ ਵੀਰੇ। ਗੱਤੇ ਬੰਨਿਓ ਸਾਡੇ ਕੋਈ ਲਾਂਭਾ ਨਹੀਂ ਹੋਊਗਾ। ਜੇ ਤੁਹਾਨੂੰ ਕੋਈ ਲਾਂਭਾ ਆ ਜੇ ਤਾਂ ਬਾਈ ਜੀ ਅਸੀਂ ਗੁਰੂਸਰ ਪਿੰਡ 'ਚ ਖੜੇ ਆ, ਮੈਂ ਸੰਨੀ ਸੰਨੀ ਕੁਮਾਰ Sunny Kakkar ਜ਼ਿੰਮੇਵਾਰ ਹੋਵਾਂਗਾ, ਕਿਉਂਕਿ ਇਹ ਮੇਰੇ ਗਵਾਂਢੀ ਨਾਲ ਅਸੀਂ ਇਕੱਠੇ ਹੀ ਪਹਿਲਾਂ ਸਾਡੇ ਗਵਾਂਢ 'ਚ ਹੀ ਰਹਿੰਦੇ ਆ, ਹੁਣ ਹੀ ਇਹ ਢਾਣੀ ਗਏ ਆ।
ਸਹੀ ਗੱਲ ਹੈ।
ਇਹਨਾਂ ਨਾਲ ਸਾਡਾ ਮੋਹ ਪਿਆਰ ਬਹੁਤ ਜ਼ਿਆਦਾ। ਹੋਰ ਦੱਸੋ ਜੀ ਤੁਸੀਂ, ਕੋਈ ਵੀ ਪੂਰੇ ਪੰਜਾਬ 'ਚ ਕਿਸੇ ਨੇ ਸੋਤੋਂ ਮਾਲ ਮੰਗਾਉਣਾ, ਤੁਸੀਂ ਡਿਲੀਵਰੀ ਵੀ ਕਰੋਗੇ?
ਹਾਂਜੀ ਹਾਂਜੀ। ਹਾਂ, ਡਿਲੀਵਰੀ ਵੀ ਕਰਾਂਗੇ ਬਾਈ।